ਅਸਲਾਮੁਅਲੈਕੁਮ ਤੇ ਸਸਰੀਆਕਾਲ ਕਿਦਾਂ ਹਾਲਚਾਲ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਧੀਆ ਹੋਵੋਗੇ ਚੜਦੀ ਕਲਾ ਚ ਹੋਵੋਗੇ ਅੱਜ ਗੱਲ ਕਰਾਂਗੇ ਕਿ ਇੱਕ ਮੁਸਲਮਾਨ ਲੈਂਦੇ ਪੰਜਾਬ ਦਾ ਮੁਸਲਮਾਨ ਪਹਿਲੀ ਦਫਾ ਗੁਰਦੁਆਰੇ ਗਿਆ ਜਦੋਂ ਗੁਰਦੁਆਰੇ ਗਿਆ ਤੇ ਗੁਰਦੁਆਰੇ ਦੇਖ ਕੇ ਬਹੁਤ ਜ਼ਿਆਦਾ ਹੈਰਾਨ ਹੋਇਆ ਕਿ ਗੁਰਦੁਆਰੇ ਦੇ ਅੰਦਰ ਇੰਨੀ ਜ਼ਿਆਦਾ ਸੇਵਾ ਕੀਤੀ ਜਾਂਦੀ ਹੈ ਤੇ ਮੁਸਲਮਾਨ ਹੋ ਕੇ ਸਿੱਖਾਂ ਦੇ ਬਾਰੇ ਕੀ ਗੱਲਬਾਤ ਕਰਦਾ ਹੈ ਅੱਜ ਜਿਹਾ ਇਸੇ ਹਵਾਲੇ ਨਾਲ ਵੀਡੀਓ ਐ ਚੱਲਦੇ ਆਂ ਵੀਡੀਓ ਦੀ ਤਰਫ ਫੇਰ ਕਰਨੇ ਆਂ ਗੱਲਬਾਤ ਗੁਰਦੁਆਰੇ ਆਇਆ ਹਾਂ ਔਰ ਇਹ ਜੋ ਮੈਂ ਸਿਰ ਤੇ ਪਹਿਨਾ ਕਿਉਂਕਿ ਜ਼ਾਹਰੀ ਬਾਤ ਹੈ ਜਬ ਆਪ ਮਸਜਿਦ ਨੂੰ ਵੀ ਜਾਂਦੇ ਹੋ ਤਾਂ ਬੜੀ ਰਿਸਪੈਕਟ ਦੇ ਸਾਥ ਥੱਪੇ ਕੈਪ ਪਹਿਨੀ ਹੁੰਦੀ ਹੈ ਮਸੀਹਦਾਂਾਂ ਜਬ ਆਪ ਕਿਸੇ ਦੂਸਰੇ ਮਸਜਦ ਨੂੰ ਕੋ ਰਿਸਪੈਕਟ ਦੇਣੀ ਹੁੰਦੀ ਤਾਂ ਆਪ ਵੀ ਉਸੇ ਤਰ੍ਹਾਂ ਜਾਓ ਜਹਾਂ ਉਹਨਾਂ ਦਾ ਇੱਕ ਸਿਸਟਮ ਹੁੰਦਾ ਹੈ। ਅਹ ਹੁਣ ਕਿਤੇ ਚਲੇ ਆਂ ਸੀ ਲੰਗਰ ਖਾਨੇ? ਜੀ ਲੰਗਰ ਖਾਨੇ ਜਾ ਰਹੇ ਆਂ। ਅੱਛਾ ਲੰਗਰ ਖਾਨ? ਹਾਂ। ਚਾਹ ਦਾ ਹੁੰਦਾ ਹੈ ਪਰ ਸਾਦੇ ਦਾ ਲੰਘਾ ਹੁੰਦਾ ਹੈ ਮਿੱਠੀ ਹੁੰਦੀ ਹੈ ਮਿੱਠੇ ਚਾਵਲ ਹੁੰਦੇ ਅੱਛਾ ਲੋਨ ਨਾਲ ਚਾਵਲ ਹੁੰਦੇ ਪੂਰਾ ਮੈਨੀ ਹੋ ਮਤਲਬ ਮੈਂ ਤਾਂ ਇਹ ਟਰਾਈ ਕਰਨੇ ਲਗਾ ਹਾਂ ਇਹ ਮਿਕਸ ਸਬਜ਼ੀ ਮੈਨੂੰ ਅੱਛੀ ਲੱਗ ਰਹੀ ਹੈ ਟਰਾਈ ਕਰਨੇ ਵਿੱਚ ਕੋਈ ਹਰਜ ਨਹੀਂ ਹੈ ਬਿਲਕੁਲ ਔਰ ਇਹ ਹੈ ਜੀ ਇਹ ਮੂਤ ਦਾ ਸੇਕ ਨਾ ਜਨਮ ਤਾਂ ਇੱਧਰ ਦਾ ਹੈ ਜੀ ਜੀ ਇਹ 2-3 ਸਾਲ ਬਾਅਦ ਪਾਕਿਸਤਾਨ ਤੋਂ ਹੂੰ ਹੂੰ ਇਹ ਉਹ ਸਾਡੇ ਜਿਹੜੇ ਬਾਪ ਦੇ ਤੱਕ ਉੱਥੋਂ ਹੀ ਆਏ ਸਾਡੇ ਘਰ ਸੀ صحیح لینا ہم اپنی عبادت کرتے ہیں میں آپ کو وہاں پہ وہ دکھاؤں گا کیونکہ میرے ساتھ جی وکرمجیت سنگھ اور یہ ہمیں تھوڑا سا بتائیں گے آپ کو یہ ویڈیو پسند آئے گی آگے چل کے اور میں بھی دیکھتا ہوں کہ وہاں پہ کس طرح عبادت کی جاتی ہے اور وہاں پہ لنگر کس طرح ہوتا ہے اور لوگ وہاں پہ جو کیسے ماتھا ٹیکتے ہیں بڑا جسوس ہے میں نے ویڈیو میں دیکھا ہے کہ ماتھا کس طرح ٹیکا جاتا ہے وہ بھی میں آپ کو ویڈیو میں دکھاؤں گا اور ہوپ سو کیا آپ کو پسند آئے گا ہمارے ساتھ وکرم جیت رہیں گے اور یہ بھی مجھے تھوڑا سا ساتھ میں گائیڈ کریں گے چلو چلو ہم آ گئے ہیں جی گردوارا صاحب یہ ہے جی اپنی مٹھائی شٹائی لے گئے ابھی اندر جانا ہے اور یہ ہے جی ان کا جھنڈا اور یہ ساری پارکنگ یہ ہم تھوڑا سا اندر داخل ہو رہے ہیں پتہ نہیں صاف ہے کہ نہیں ہے لو جی اسے تے پا کے ہی جانا ہے اون نہیں ہے اسے تے پا کے پھر ہی جا سکنے ہیں لو جی میرے سر پہ بندانا لو جی میں نے بندانا یہ پر بان لیا ہے آج میں گردوارے آیا ہوں اور یہ جو میں نے سر پہ پہنا ہے کیونکہ ظاہر بات ہے جب آپ مسجد میں بھی جاتے ہیں تو بڑی رسپیکٹ کے ساتھ سر پہ کیب پہ پہنی ہوتی ہے اور اسی طرح جب آپ کسی دوسرے مذہب میں ان کو رسپیکٹ دینی ہوتی تو آپ بھی اسی طرح جاؤ جہاں ان کا ایک سسٹم ہوتا ہے اس لیے میں نے یہاں پہ اگر دیکھیں تو یہ کتنے بھی, بھی اتنے سارے بڑے ہوتے ہیں اور یہاں پہ میں نے اس کو پہنا ہے اور ایک ہر جگہ کی ایک رسپیکٹ ہوتی ہے اور رسپیکٹ بڑی اہم ہوتی ہے بھی کسی بھی مذہب کے لیے اور مجھے تو بڑا اچھا لگا اب سو آپ کو بھی پسند آیا وہاں اب ہم اندر جا سکتے ہیں گروہ صاحب کے اندر کا سارا گرودوارا جہاں پہ اپنے ਗਾਵਨ ਤੁਧਨੋ ਈਸ਼ਰ ਬ੍ਰਹਮਾ ਦੇਵੀ ਸੋਹੰ ਤੇਰੇ ਸਦਾ ਸਵਾਰੇ ਗਾਵਨ ਤੁਧਨੋ ਜਤੀ ਸਤੀ ਸੰਤੋਖੀ ਗਾਵਨ ਤੁਧਨੋ ਵੀਰ ਕਰਾਰੇ ਗਾਵਨ ਤੁਧਨੋ ਪੰਡਿਤ ਪੰਨਰਿ ਈਸ਼ਵਰ ਜਿਜੇ ਜਗਤ ਲਾਲੇ ਗਾਵਨ ਤੁਧਨੋ ਤਿ ਰਤਨੋ ਪਾਏ ਤੇਰੇ ਆਠ ਸਾਰ ਤੀਰਤਨਾਂ ਲੈ ਗਾਵਣ ਤਦ ਨੂੰ ਲੋਗਾਂ ਮਾ ਬਲ ਸ਼ੂਰਾ ਗਾਵਣ ਤਦ ਨੂੰ ਕਾਣੀ ਇਚਾਰੇ ਗਾਵਣ ਤਦ ਨੂੰ ਇਹ ਹੁਣ ਕਿੱਥੇ ਚਲੇ ਆ ਸੀ ਲੰਗਰ ਖਾਨੇ ਅਸੀਂ ਲੰਗਰ ਖਾਨ ਜਾ ਰਹੇ ਆ ਅੱਛਾ ਲੰਗਰ ਖਾਨ ਹਾਂਜੀ ਗੁਰੂਆਂ ਨਾਲੇ ਚਾਹ ਦਾ ਹੁੰਦਾ ਹੈ ਪ੍ਰਸ਼ਾਦ ਦੇ ਦਾ ਲੰਗਰ ਹੁੰਦਾ ਹੈ ਕੀ ਹੁੰਦੀ ਹੈ ਮਿੱਠੀ ਚਾਵਲ ਹੁੰਦੀ ਹੈ ਅੱਛਾ ਲੋਨ ਨਾਲੇ ਚਾਵਲ ਹੁੰਦੇ ਨੇ ਹਾਂਜੀ ਪੂਰਾ ਮੈ ਨਹੀਂ ਮਤਲਬ ਕਾਸ਼ੀ ਕਾਫੀ ਕੁਝ ਖਾਣ ਨੂੰ ਮਿਲਦਾ ਹੈ

اچھا ہے جی چاول مکس سبزی دہی پلے بھی آ گئے ਕਾਫੀ ਬੜਾ ਮੈਨੀਅਰ ਹੈ ਨਹੀਂ ਨਹੀਂ ਲੈਣਾ ਹੈ ਪਰ ਚਲੋ فسٹ ٹائم دیکھ رہے ہیں میں کافی بڑا مینیو ساری رسوئی بنی کافی بڑا مینیو نظر آ رہا ہے ویسے یہاں پہ لوگ بھی کھا رہے ہیں کافی بیٹھے ہوئے میرا تو بڑا یونیک ایکسپیرینس ہے لیکن کھانا تو اچھا لگ رہا ہے اس میں مکس سبزی ہے دال ہے چاول ہے اور میٹھے میں بھی ہے یہ اور روٹیاں ہیں سیلیڈ ہیں کافی کچھ ہے آج ان ہو گیا تو اچھی بات ہے مزے کو ملتا ہے لوگ اس طرح اپنے فیس کو فالو کرتے ہیں لوگ چاہ بھی لائے نے حالانکہ میں پینی نہیں میں کہا بھی چاہ نہیں پینی اور بسکٹ بھی روٹی کھاؤ بھی ایسی کرو ایاری تصویریں لگی کنہ دی لگی ہیں था था था। था था। था था था। अच्छा सारी ਬਿਆਦੀਆਂ ਨੇ ਉਹ ਫੁਣੀ ਗੱਲ ਕੀਤੀ ਇਹ ਤਸਵੀਰਾਂ ਲੱਗੀਆਂ ਨੇ ਜਿਹੜੀ 1984 ਦੇ ਵਿੱਚ ਸ਼ਹੀਦ ਹੋ ਗਈ ਸੀ ਜਦੋਂ ਦਰਬਾਰ ਸਾਹਿਬ ਤੇ ਅਟੈਕ ਕੀਤਾ ਗਿਆ। ਅੱਛਾ ਜਦੋਂ ਅਟੈਕ ਹੋਇਆ ਸੀ ਇੰਡੀਅਨ ਗਵਰਨਮੈਂਟ ਨੇ ਅਟੈਕ ਕੀਤਾ ਸੀ ਦਰਬਾਰ ਦੇ ਉੱਤੇ। ਹਾਂਜੀ ਹਾਂਜੀ। ਇਹ ਸਾਰੇ ਲੋਕ ਸ਼ਹੀਦ ਹੋਏ ਸੀ। ਇਹ ਇਹ ਉਹ ਨੇ ਜਿਹੜੇ ਕਿ ਨਾਲ ਦਾ ਜਰਨੈਲ ਸਨ ਉਹ ਦਾ ਆਪਣਾ ਉਹ ਪਟਿਆਵਾਲੇ ਦੇ ਨਾਲ ਸਨ। ਅੱਛਾ ਇਹ ਸਾਰੇ ਲੋਕਾਂ ਦੀਆਂ ਤਸਵੀਰਾਂ ਲੱਗੀਆਂ ਨੇ ਜਿਹੜੇ ਸ਼ਹੀਦ ਹੋ ਚੁੱਕੇ 994 ਚ ਹਾਂਜੀ ਗਵਰਮਨਲ ਇੰਡੀਆ ਕੋਰਟ ਮੇਕਰ ਤੇ ਬਹੁਤ ਹੋਏ ਸੀ ਨਾ ਜਿਹੜੇ ਉਹ ਅੰਦਰ ਸਨ ਜਿਹੜੇ ਨਾਲ ਸਨ ਉਹਨਾਂ ਦੇ ਅੱਛਾ ਜਿਹੜੇ ਨਾਲ ਸੀ ਹਾਂਜੀ ਜਿਹੜੇ ਉਹਨਾਂ ਦੇ ਨਾਲ ਸਨ ਸੰਤਾ ਤੇ ਜਿਹੜੇ ਨਾਲ ਸੀ ਠੀਕ ਹੈ ਉਹ ਸਨ ਠੀਕ ਹੈ ਉਹ ਸਾਰੀ ਤਸਵੀਰਾਂ ਉਹਨਾਂ ਦੀਆਂ ਨੇ ਉਹਨਾਂ ਦੀ ਯਾਦ ਦੇ ਵਿੱਚ ਤੁਸੀਂ ਸਾਰਾ ਇੱਥੇ ਲਾਇਆ ਹੈ 나ਭੀ ਦੇਖਣੇ ਸੀ ਕਿ ਪਤਨੀਆਂ ਕੀ ਚੀਜ਼ ਹੈ ਸਹੀ ਹੈ ਹਾਂ ਬੀ ਅੱਛੀ ਗੱਲ ਹੈ ਰਿਸਪੈਕਟ ਦੇਣੀ ਚਾਹੀਦੀ ਹੈ ਮੈਂ ਤਾਂ ਇਹ ਟਰਾਈ ਕਰਨੇ ਲਗਾ ਹਾਂ ਇਹ ਮਿਕਸ ਸਬਜ਼ੀ ਮੈਨੂੰ ਅੱਛੀ ਲੱਗ ਰਹੀ ਹੈ ਟਰਾਈ ਕਰਨੇ ਵਿੱਚ ਕੋਈ <substituting> اور یہ ہے جی بڑا اچھا ٹیسٹ ہے ٹیسٹ اچھا ہے لو جی دال بھی نہ لے بہت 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 میں اتنی پیتا ہوں اس کچھ ڈیفرنٹ ہے یہ ساری جو چائے ہیں اس کے اندر آپ کو دیکھیں چسکی لے کے میں پیوں گا ٹیسٹ اچھا جیسے کشمیری چائے نہیں ہوتی پاکستان میں اس طرح کا ٹیسٹ ہے تھوڑا سا میچ کر رہا ہے لیکن کلر اس کا ڈیفرنٹ ہے سمپل چائے والا اور ہمارے بسکٹ بھی ہے اور تھوڑی اور بھی میٹھی بھی چیز ہے صفائی کا بڑا خاص خیال رکھا جاتا ہے اور ہر چیز نیٹ کلین ہوتی ہے یہاں پہ دیکھیں تو وہ ساری رسوئی بولتے جی ان کی بولتے ہو یہاں پہ کچن رسوئی بولتے ہیں ویسے کچن سامنے ہے اور یہ جو کھانا ہے بڑا اچھا ہے مجھے تو بڑا پسند آیا ਕਮਿਊਨਿਟੀਆਂ ਵੀ ਕੀ ਹੈ ਖਾਣਾ ਖਾਣ ਤੋਂ ਬਾਅਦ ਤੁਸੀਂ ਇੱਥੇ ਆਪਣੀ ਹਰ ਚੀਜ਼ ਨੂੰ ਖੁਦ ਛੁੱਟਣਾ ਹੈ ਠੀਕ ਹੈ ਪ੍ਰੋਪਰਲੀ ਨੂੰ ਪਲੇਸ ਕਰਨਾ ਹੈ ਤਾਂ ਕਿ ਉਹ ਤੋਂ ਬਾਅਦ ਸਫਾਈ ਹੋਵੇ ਠੀਕ ਹੈ ਅੰਦਰ ਸਾਰਾ ਟਾਇਲ ਨਾ ਦੀ ਕਿਚਨ ਨੇ ਸਾਫ਼ ਸੁਥਰ ਕਰਕੇ ਤੁਸੀਂ ਹੋਵੇ ਹਾਂ ਪ੍ਰੋਪਰ ਸਾਫ਼ ਕਰ ਰਹੇ ਹੋ আচ্ছা ਜੋ ਕਿਚਨ ਮੇ ਲੋਗ ਹੈ ਉਹ ਸਾਰੇ ਵੋਲੰਟੀਅਰ ਕਰ ਰਹੇ ਲਾਈਕ ਕੋਈ ਵੇਕ ਇੱਕ ਜੌਬ ਨਹੀਂ ਕਰ ਰਹਾ ਵਾਲੈਂਟੇਅਰ ਕਰ ਰਹੇ ਜੋ ਕਮਿਨ ਖਾਣਾ ਦੇਣ ਵਾਲੇ ਵੀ ਉਹ ਵੀ ਵਾਲੈਂਟੇਅਰ ਕਰ ਰਹੇ ਨੇ ਬੱਚੇ ਬਾਹਰ ਕਰਦੇ ਕੀ ਬੈਨੇ ਸਾਰੇ ਬੱਚੇ ਨਾ ਤਲਵਾਰਾਂ ਨਾਲ ਖੇਡਦੇ ਬੈਨੇ ਹੈਂ ਜਟਕਾ ਗੁਤਕਾ ਖੇਡਦੇ ਕੀ ਕਹਿੰਦੇ ਨੇ ਇਹਨੂੰ ਇਹਨੂੰ ਗਤਕਾ ਕਹਿੰਦੇ ਨੇ ਗਤਕਾ ਕਹਿੰਦੇ ਨੇ ਇਹ ਕੀ ਚੀਜ਼ ਹੁੰਦੀ ਹੈ ਈ ਬਸ ਇਹ ਚਲਣ ਹੋਇਆ ਸੀਗਾ ਜਦੋਂ ਸਿੰਘ ਹੁੰਦੇ ਸੀ ਤੇ ਉਹ ਕਿਨਾਲ ਦਾ ਇਸ ਤਰ੍ਹਾਂ ਕਿਨਾਲ ਦਾ ਤੇ ਤਿਆਰੀ ਕਰਦੇ ਹੁੰਦੇ ਸੀ ਜੰਗ ਦੀ ਤੇ ਉਹਨਾਂ ਉਸ ਤੋਂ ਬਾਅਦ ਜਿਹੜੇ ਬੱਚੇ ਨੇ ਜਾਂ ਜਿਹੜੇ ਵਸਾਕੀਆਂ ਭੜੀਆਂ ਨੇ ਕੀ ਭੜੀਆਂ ਨੇ ਲਾਠੀਆਂ ਨੇ ਲਾਠੀਆਂ ਨੇ ਹਾਂ ਪਰ ਸਿੰਪਲ ਹੈਗੀਆਂ ਨੇ ਜਿਆਦਾ ਹੋਣੀ ਹੈ ਤਲਵਾਰਾਂ ਵੀ ਹੈਗੀਆਂ ਇਹਨਾਂ ਕੋਲ ਨਹੀਂ ਜਿਆਦਾ ਉਹ ਹੈਵੀ ਨਹੀਂ ਹੈਗੀਆਂ ਮਤਲਬ ਉਹਨਾਂ ਦੀ ਕਿਨਾਲ ਦਾ ਹਾਂਜੀ ਘਟਕਾ ਖੇਡਦੇ ਆ ਹਾਂਜੀ ਵੈਸੇ ਮੈਂ ਤਾਂ ਵੈਸੇ ਪਹਿਲੀ ਦਫਾ ਦੇਖਣਾ ਪਿਆ ਮੈਨਾਂ ਨੂੰ ਅੱਛਾ ਬਹੁਤ ਸੋਹਣਾ ਹਾਂ ਕੋਈ ਹਮਾਇਆ ਤਾਂ ਇੱਥੇ ਬਾਤਾਂ ਪੁਰਾਣੀ ਸ਼ੁਰੂ ਉਹ ਪੁਰਾਣੇ ਦੌਰ ਕੀ ਪਿੰਡੋ ਕੀ ਖਾਸ ਹੋ ਹੁਣ ਉਹਦਾ ਕੀ ਹਾਲ ਸੱਚ ਹਾਂਜੀ ਪਰ ਹਮਨੇ ਮੈਂ ਜੱਲਦੀ ਵੀ ਬਹੁਤ ਹੈ ਲੇਕਿਨ ਇਹ ਕਿ ਤਕੜਾ ਹੈ ਜੋ ਜ਼ਾਹਿਰੀ ਬਾਤ ਹੈ ਜਦ ਪੁਰਾਣੇ ਲੋਕ ਮਿਲਤੇ ਹਨ ਉਹ ਫਿਰ ਉਹ ਆਪਣੀ ਪੁਰਾਣੀ ਬਾਤیں ਕਰਦੇ ਹਨ ਉਹ ਫਿਰ ਆਪਣੇ ਪਿੰਡੋਂ ਦੀ ਗੱਲ ਕਰਦੇ ਹਨ ਉਹ ਡਿਸਕਸ ਕਰਦੇ ਹਨ ਕਿ ਵੀ ਅਸੀਂ ਹਾਂ ਬੀ ਕਹਾ ਪਰ ਰਾਸਦੇ ਤੇ ਪਰ ਇੱਕ ਦੂਸਰੇ ਕੇ ਉਹ ਮੈਚ ਕਰਦੇ ਹਨ ਕਿ ਵੀ ਹਾਂ ਅਭੀ ਉਹ ਉਧਰ ਗੁਰੀਏ ਥਾ ਕਿ ਪੁਰਾਣੀ ਬਾਤੋਂ ਕੀ ਡਿਸਕਸ ਹੋ ਰਹੀ ਹੈ ਹਾਂ ਉਹ ਤੇ ਅਸੀਂ ਵੀ ਲਾਉਂ ਉਹ ਆਇਆ ਮੈਂ ਫਸਟ ਟਾਈਮ ਆਇਆ ਹਾਂ ਗੁਰਦੁਆਰੇ ਮੈਂ ਕਿ ਹਾਂਜੀ ਹਾਂਜੀ ਮੈਂ ਬੇਸਿਕਲੀ ਲਾਹੌਰ ਦਾ ਹਾਂ ਲਾਹੌਰ ਤੋਂ ਆਇਆ ਹਾਂ ਹਾਂਜੀ ਤੁਹਾਡੀ ਗੱਲ ਮੈਂ ਇਹ ਗੁਜਰਾਣੇ ਦੇ ਵੀ ਹੁਣ ਸਾਡੇ ਵੀ ਉੱਥੇ ਹਾਂਜੀ ਇਹੀ ਸਾਨੂੰ ਲਾਟਮੈਂਟ ਹੋ ਗਈ ਉੱਥੇ ਲਾਇਰਪੁਰ ਦੇ ਸੀ ਅੱਛਾ ਠੀਕ ਹੈ ਜੀ ਤੇ ਬਾਹਲਪੁਰ ਦੇ ਜ਼ਿਲ੍ਹੇ ਦੇ ਦੋ ਜਿਹੜੇ ਤੇ ਤੀਜੇ ਅਸੀਂ ਆਂ ਲਾਹੌਰ ਦੇ ਠੀਕ ਹੈ ਪਾਰਟੀਸ਼ਨ ਤੋਂ ਪਹਿਲੇ ਦੀ ਗੱਲ ਕਰ ਰਹੇ ਹੋ ਨਾ ਤੁਸੀਂ ਪਾਰਟੀਸ਼ਨ ਪਹਿਲਾਂ ਦੀ ਗੱਲ ਮੇਰਾ ਜਨਮ ਤਾਂ ਇੱਧਰ ਦਾ ਹੈ ਜੀ ਜੀ ਤੇ ਦੋ ਤਿੰਨ ਸਾਲ ਬਾਅਦ ਪਾਕਿਸਤਾਨ ਤੋਂ ਹੂੰ ਹੂੰ ਤੇ ਉਹ ਸਾਡੇ ਜਿਹੜੇ ਬਾਪ ਦੇ ਦਾਦ ਗਦੂ ਉੱਥੋਂ ਹੀ ਆਏ ਨੇ ਸਾਡੇ ਹੈਗਾ ਸੀ ਕਸੂਰਤ ਸਹੀ ਲੈਣਾ ਹਾਂਜੀ ਉਹ ਫਿਰੋਜ਼ਪੁਰ ਤੋਂ ਫਰਾ ਨੇੜੇ ਹੀ ਪੈ ਜਾਂਦੀ ਹੈ ਬਿਲਕੁਲ ਨਾਲ ਲੋਰ ਦੇ ਅੰਦਰ ਹੀ ਬਿਲਕੁਲ ਸਮਝੋ ਸੀ ਆਹੋ ਕਿਨਾਰੇ ਤੇ ਗਈ ਸਮਝੋ ਬਾਟੇ ਨਹੀਂ ਇਹ ਬਾਬਾ ਇੱਧਰ ਤੇ ਨਹੀਂ ਇਹ ਪਾਕਿਸਤਾਨ ਤੋਂ ਨੇ ਮੈਂ ਪਾਕਿਸਤਾਨ ਦਾ ਮੈਂ ਜੈਨੂਨ ਪਾਕਿਸਤਾਨ ਦਾ ਹਾਂ ਮੇਰੇ ਨਾਲ ਜੇ ਮੈਂ ਕਹਿੰਦਾ ਸੀ ਕਿਤੇ ਵੀ ਇਹ ਵੀ ਉਹਨੂੰ ਦੱਸਿਆ ਨਾ ਕਿ ਉੱਥੋਂ ਆਏ ਹਾਂ ਹਾਂਜੀ ਹਾਂਜੀ ਮੈਂ ਜੈਨੂਨ ਲੋਰ ਦਾ ਹਾਂ ਜੇ ਮੈਂ ਫਿਰ ਉਹ ਜਿਹੜੇ ਤੁਹਾਡਾ ਹਾਂਜੀ ਮੈਂ ਮੁਸਲਮਾਨ ਹਾਂ ਮੁਸਲਮਾਨ ਹੀ ਨਾ ਫਿਰ ਅੱਜ ਮੈਂ ਫਸਟ ਟਾਈਮ ਆਇਆ ਇੱਥੇ ਮੇਰੀ ਗੱਲ ਸੁਣੋ ਪਹਿਲੋਂ ਜਿਹੜੇ ਬਜ਼ੁਰਗ ਨੇ ਆਪਣੇ ਤੁਸੀਂ ਸਾਰੇ ਇਕੱਠੇ ਸੀ ਸੰਤਾਲੀ ਤੋਂ ਪਹਿਲਾਂ ਜੀ ਜੀ ਤੇ ਤੁਹਾਡੀ ਤਾਂ ਸਾਡੀ ਉਹ ਜਿਹੜੀ ਭਾਸ਼ਾ ਇੱਕੋ ਜੀ ਰਲਦੀ ਹੈ ਪੰਜਾਬੀ ਸੇਮ ਹੈ ਜੀ ਸੇਮ ਹੈ ਬਿਲਕੁਲ ਸੇਮ ਰਲਦੀ ਹੁਣ ਤੁਹਾਡਾ ਤਾਂ ਕੋਈ ਕਹਿ ਨਹੀਂ ਸਕਦਾ ਵੀ ਤੁਸੀਂ ਵੀ ਤੁਹਾਡੀ ਭਾਸ਼ਾ ਪਹਿਲੋਂ ਇੱਕੋ ਹੀ ਭਾਸ਼ਾ ਸੀ ਨਾ ਜੀ ਜੀ ਇਸ ਤਰ੍ਹਾਂ ਹੀ ਸਾਰੇ ਆਪਣੇ ਜਿਹੜੇ ਜਿਹੜੇ ਦੂਸਰੇ ਪਿੰਡ ਸ਼ਹਿਰ ਨੇ ਲਾਈਕ ਹੁਣ ਇਸਲਾਮ ਆਪਣਾ ਹੋ ਗਿਆ ਤੁਹਾਡਾ ਫੈਸਲਾਬਾਦ ਹੋ ਗਿਆ ਹੋ ਤੁਹਾਡੀ ਕੁਛ ਕੁਛ ਦੀ ਜਿਹੜੇ ਪੰਜਾਬੀਆਂ ਦੀ ਜਿਹੜੇ ਦੂਸਰੇ ਪੰਜਾਬ ਦੀ ਜਿਹੜੀ ਇੰਡੀਆ ਵਾਲੀ ਸਾਈਡ ਦੀ ਜਿਹੜੀ ਲੈਂਗੁਏਜ ਹੈ ਨਾ ਉਹਨਾਂ ਦੀ ਉਹ ਜਿਹਾ ਬੋਲਦੇ ਨਾ ਸਾਡੇ ਫੈਸਲਾਬਾਦੀ ਉਹ ਤੁਹਾਡੀ ਮੈਚ ਕਰਦੀ ਹੈ ਲੋਰੀਆਂ ਦੀ ਜਿਹੜਾ ਪੰਜਾਬੀ ਦਾ ਡਿਫਰੈਂਟ ਹੈ ਹਾਂ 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 ਲੋਰੀਆਂ ਦੀ ਜਿਹੜਾ ਲਾਹੌਰ ਦੇ ਜ਼ਿਲ੍ਹੇ ਦੇ ਨੇ ਹਾਂਜੀ ਉਹਨੇ ਥੋੜੀ ਡਿਫਰੈਂਟ ਹੈ ਹਾਂਜੀ ਬਿਲਕੁਲ ਸਹੀ ਹੈ ਮੇਰੀ ਮੇਰੀ ਜਿਹੜੀ ਤੁਸੀਂ ਪੰਜਾਬੀ ਸੁਣਦੇ ਪਿਓ ਨਾ ਇਹ ਲੋਹਰ ਦੀ ਹੈ ਅੱਜ ਕੱਲ ਮੈਂ ਮੇਰਾ ਭਰਾ ਮੇਰੇ ਨਾਲ ਹੁੰਦਾ ਅੱਜ ਕੱਲ ਮਾਈਟ ਵੀ ਥੋੜੀ ਚੇਂਜ ਹੋ ਗਈ ਹੋਵੇ ਇਹ ਤੇ ਹੁਣ ਤੁਹਾਡੀ ਤਾਂ ਹੁਣ ਸੇਮ ਹੀ ਲੱਗਦੀ ਪਈ ਸਾਡੇ ਨਾਲ ਠ ਤੇ ਐਸਜੀ ਅੱਜ ਦੇ ਵੀਡੀਓ ਤੁਸੀਂ ਦੇਖਿਆ ਕਿ ਇੱਕ ਮੁਸਲਮਾਨ ਪਹਿਲੀ ਦਫਾ ਗੁਰਦੁਆਰੇ ਗਿਆ ਤੇ ਗੁਰਦੁਆਰੇ ਜਾ ਕੇ ਦੇਖ ਕੇ ਸੇਵਾ ਦੇਖ ਕੇ ਬਹੁਤ ਜ਼ਿਆਦਾ ਹੈਰਾਨ ਹੋਇਆ ਅਕਸਰ ਤੁਸੀਂ ਦੇਖਿਆ ਹੋਵੇਗਾ ਕਿ ਦੁਨੀਆ ਦੇ ਵਿੱਚ ਜਿਹੜੇ ਦੂਸਰੇ ਧਰਮ ਨੇ ਜਿਹੜੇ ਦੂਸਰੇ ਤਰਬੰਦੀਆਂ ਇਬਾਦਤਗਾਹਾਂ ਨੇ ਉੱਥੇ ਕਿਸੇ ਵੀ ਗੈਰ ਮੁਸਲਮ ਨੂੰ ਛੇਦੀ ਕੀਤਿਆ ਜਾਨ ਹੀ ਨਹੀਂ ਦਿੰਦੇ ਇਹ ਵਾਅਦ ਸਿੱਖ ਕੌਮ ਹੈ ਕਿ ਜਿਹੜੀ ਹਰ ਧਰਮ ਦੇ ਬੰਦੇ ਨੂੰ ਗੁਰਦੁਆਰੇ ਆਣ ਦੀ ਇਜਾਜ਼ਤ ਦਿੰਦੇ ਨੇ ਨਾਲ ਹੀ ਨਾਲ ਉਹਨੂੰ ਲੰਗਰ ਵੀ ਖਵਾਉਂਦੇ ਨੇ ਗੁਰਦੁਆਰਾ ਦੁਨੀਆ ਦੇ ਕਿਸੇ ਵੀ ਕੋਨੇ 'ਤੇ ਹੋਏ ਉੱਥੇ ਲੰਗਰ ਚੱਲਦਾ ਹੈ ਉੱਥੇ ਸੇਵਾ ਚੱਲਦੀ ਏ ਜਿਸ ਨੂੰ ਦੇਖ ਕੇ ਹਰ ਧਰਮ ਦਾ ਬੰਦਾ ਬਹੁਤ ਜ਼ਿਆਦਾ ਹੈਰਾਨ ਹੁੰਦਾ ਹੈ ਦੇਖੋ ਮੁਸਲਮਾਨਾਂ ਦੀਆਂ ਮਸਜਿਦਾਂ ਦੇ ਵਿੱਚ ਸੇਵਾ ਨਹੀਂ ਚੱਲਦੀ ਮੁਸਲਮਾਨਾਂ ਦੀਆਂ ਮਸਜਿਦਾਂ ਦੇ ਵਿੱਚ ਲੰਗਰ ਨਹੀਂ ਚੱਲਦਾ ਸवाय ਰਮਜ਼ਾਨ ਤੋਂ ਕਿਤੇ ਵੀ ਨਹੀਂ ਚੱਲਦਾ ਲੇਕਿਨ ਤੁਸੀਂ ਦੇਖੋ ਜਦੋਂ ਵੀ ਗੁਰਦੁਆਰੇ ਜਾਓਗੇ ਉੱਥੇ ਲੰਗਰ ਚੱਲਦਾ ਹੋਏਗਾ ਤੁਸੀਂ ਗੁਰਦੁਆਰੇ ਜਾਓਗੇ ਉੱਥੇ ਤੁਹਾਨੂੰ ਲੰਗਰ ਦੇਣਗੇ ਹਰ ਗੁਰਦੁਆਰੇ 'ਚ ਹਰ ਧਰਮ ਦੇ ਬੰਦੇ ਨੂੰ ਲੰਗਰ ਖਵਾਇਆ ਜਾਂਦਾ ਹੈ ਲੇਕਿਨ ਐ ਦੇਖ ਕੇ ਬਹੁਤ ਜ਼ਿਆਦਾ ਹੈਰਾਨ ਹੋਇਆ ਮੁਸਲਮਾਨ ਕਿ ਇੰਨੀ ਜ਼ਿਆਦਾ ਸੇਵਾ ਇੱਕ ਗੁਰਦੁਆਰੇ ਦੇ ਅੰਦਰ ਇਹ ਗੁਰਦੁਆਰੇ ਦੇ ਨਾਲ ਨਾਲ ਲੋਕਾਂ ਨੂੰ ਆਰਾਮ ਵਾਸਤੇ ਜਗ੍ਹਾ ਵੀ ਦਿੰਦੇ ਨੇ ਸਕੂਨ ਵਾਸਤੇ ਜਗ੍ਹਾ ਵੀ ਦਿੰਦੇ ਨੇ ਕਿਉਂਕਿ ਗੁਰਦੁਆਰੇ ਦੇ ਅੰਦਰ ਜਾ ਕੇ ਬਹੁਤ ਜ਼ਿਆਦਾ ਸਕੂਨ ਮਿਲਦਾ ਹੈ ਤੇ ਲੋਕ ਬਾਰ-ਬਾਰ ਜਾਂਦੇ ਨੇ ਦੂਸਰੇ ਧਰਮ ਦੇ ਲੋਕ ਵੀ ਜਾਂਦੇ ਨੇ ਅੱਜ ਤੁਸੀਂ ਦੇਖਿਆ ਕਿ ਮੁਸਲਮਾਨ ਗੁਰਦੁਆਰੇ ਗਿਆ ਤੇ ਜਾ ਕੇ ਦੇਖ ਕੇ ਬਹੁਤ ਜ਼ਿਆਦਾ ਹੈਰਾਨ ਹੋਇਆ ਸੇਵਾ ਦੇਖ ਕੇ ਬਹੁਤ ਜ਼ਿਆਦਾ ਹੈਰਾਨ ਹੋਇਆ ਤੇ ਉੱਥੋਂ ਦੇ ਲੋਕਾਂ ਨੂੰ ਮਿਲ ਕੇ ਆਪਣੇ ਬਾਰੇ ਦੱਸ ਰਿਹਾ ਕਿ ਮੈਂ ਲੈਂਦੇ ਪੰਜਾਬ ਤੋਂ ਆ ਤੇ ਉਹ ਇਹ ਜਾਣ ਕੇ ਬਹੁਤ ਜ਼ਿਆਦਾ ਖੁਸ਼ ਹੋਏ ਕਿ ਸਾਡੇ ਲੈਂਦੇ ਪੰਜਾਬ ਦਾ ਮੁਸਲਮਾਨ ਵੀਰ ਪਹਿਲੀ ਦਫਾ ਗੁਰਦੁਆਰੇ ਆਇਆ ਤੇ ਐਸੀ ਜੀ ਅੱਜ ਦੀ ਵੀਡੀਓ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ ਜ਼ਰੂਰ ਕਮੈਂਟ ਕਰਕੇ ਦੱਸਿਆ ਜੇ ਬਹੁਤ ਸ਼ੁਕਰੀਆ